ਹੈਲੋ ਹਾਂਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਸੁਖ ਬਲੌਗਸ ਵਾਪਰ ਆਈ ਚੰਨ ਤੁਹਾਡਾ ਸਵਾਗਤ ਹੈ YouTube ਫੈਮਿਲੀ ਦੇ ਸਾਰੇ ਠੀਕ ਠਾਕ ਹੋ ਦੀਜੀਏ ਸਾਰਿਆਂ ਦਾ ਸਤਿ ਸ਼੍ਰੀ ਅਕਾਲ ਜੀ ਅੱਜ ਤਰੀਕ ਹੋ ਗਈ ਜੀ 6 ਤੇ ਦਿਨ ਹੋ ਗਿਆ ਅੱਜ ਮੰਗਲਵਾਰ ਤੇ ਟਾਈਮ ਹੋ ਗਿਆ 4 ਵਜੇ ਦਾ ਸ਼ਾਮ ਦਾ ਤੇ ਅੱਜ ਮੇਰਾ ਮਨ ਕੀਤਾ ਨਹੀਂ ਬਲੌਗ ਸਟਾਰਟ ਕਰਨੇ ਨੂੰ ਤੇ ਫੋਨ ਚੱਕਣ ਦੀ ਹਿੰਮਤ ਨਹੀਂ ਪਈ ਮੇਰੀ ਅੱਜ ਨਾਲ ਤੇ ਕਈ ਵਾਰੀ ਇਦਾਂ ਹੁੰਦਾ ਵੀ ਬਲੌਗਿੰਗ ਛੱਡ ਦਈਏ ਵੀ ਮੰਨ ਨਹੀਂ ਕਰਦੇ ਇੰਨੀ ਮਿਹਨਤ ਕਰਦੇ ਕਰਦੇ ਨਾ ਮਿਹਨਤ ਦਾ ਫਲ ਨਹੀਂ ਮਿਲਦਾ ਹੈਗਾ ਕਿਉਂ ਜਿਹੜੇ ਬਣਾਉਦੇ ਮੇਰੇ ਪਿੰਡਪਰ ਵੀਡੀਓ ਹਨ ਉਹਨਾਂ ਨੂੰ ਪਤਾ ਵੀ ਕਿੰਨੀ ਮਿਹਨਤ ਆਉਂਦੀ ਆ ਕਿੰਨੀ ਟੈਨਸ਼ਨ ਹੁੰਦੀ ਆ ਆਪਣੇ ਘਰ ਦੇ ਕੰਮ ਕਰਾਂਦੇ ਟੈਨਸ਼ਨ ਹੁੰਦੀ ਆ ਇਹਦੀ ਵੀ ਹੁੰਦੀ ਆ ਨਾ ਤੇ ਫਿਰ ਮੈਂ ਤੁਹਾਨੂੰ ਦੱਸਿਆ ਵੀ ਹੁਣ ਆਪਾਂ ਬਲੌਂਗੀ ਬੰਦ ਹੀ ਕਰ ਦੇਣੀ ਆ ਨਾ ਸਹੀ ਆ ਜਿੱਥੇ ਜੋ ਕਰਮ ਆ ਇਸੇ ਰਵਰਖੇ ਰਹਿਣਾ ਪੈਂਦਾ ਹਨਾ ਤੇ ਮੇਰਾ ਮਨ ਨਹੀਂ ਕੀਤਾ ਚੱਕਣ ਨੂੰ ਤੇ ਹੋਰ ਸ਼ਾਮ ਦਾ ਹੋ ਗਿਆ ਟਾਈਮ ਤੇ ਬਸ ਦਿਨੇ-ਦਿਨੇ ਲੰਘ ਗਏ ਸਾਰੇ ਹਾਂਜੀ ਚਾਹ ਪੀ ਲਈ ਜਾਂ ਤੇ ਦੇਖੋ ਸਾਡੇ ਪਿੱਛੇ ਕਿਦਾਂ ਖਰਾ ਪਿਆ ਹਜੇ ਟੋਟਾ ਟੋਟਾ ਆਪਾਂ ਸਾਰੇ ਸਫਾਈ ਕਰਨੀ ਇਹ ਸਭ ਸਫਾਈ ਕਰੀ ਦੀ ਆਪੇ ਖਰਾ ਪੈਣੇ ਚਲੋ ਅਸੀਂ ਇੱਥੇ ਤਾਂ ਸਾਨੂੰ ਸਫਾਈ ਕਰਨੀ ਪੈਣੀ ਆ ਰੋੜੀ ਕੁੱਟ ਕੇ ਰੱਖੀ ਆ ਇਹ ਤਾਂ ਇੱਥੇ ਇੱਥੇ ਪਾ ਦੇਣੀ ਸਾਰੇ ਪਾਸੇ ਰੋੜੀ ਪਾ ਕੇ ਸੀਮਟ ਪਾ ਦੇਣਾ ਆਪਾਂ ਖਲਾ ਦੇਣੀ ਆ ਬਾਦ ਦਿਨ ਪੱਧਰੇ ਆਉਂਦੇ ਤਾਂ ਕਿ ਸਾਇਤ ਖਾ ਕੇ ਇਹ ਰੋੜੀ ਤਾਂ ਆਪ ਹੀ ਮੈਂ ਕੁੱਟੀ ਸੀਗੀ ਇਹ ਤੇਰੇ ਪਾਸੇ ਬਟ ਪਾ ਲੈਣਾ ਆ ਦੇਖੋ ਕਿੰਨਾ ਵਧੀਆ ਹੈ ਇਹ ਇਹ ਤਾਂ ਖੁੱਲੀ ਖੁੱਲੀ ਬਣਾਈ ਨਾ ਉਹ ਆਹ ਸਾਲ ਚ ਬਣਾਈਆਂ ਉਹ ਰੋੜੀ ਪਤ ਗਈ ਹੁਣ ਕੰਦਨਾਂ ਲਾਤੀ ਆ ਤਾਂ ਹੁਣ ਕੀ ਬਣਾਉਂਦੇ ਸੀਗੇ ਵੀ ਸਾਰੀ ਰੋੜੀ ਖਲਾੜ ਦੇਣੀ ਆ ਇੱਥੇ ਜੋ ਸਾਸਫਾਈ ਰਹੋਗੀ ਹੈ ਨਾ ਸਾਰਾ ਪਤਰਾ ਕਰ ਦੇਣਾ ਇਹ ਤੇ ਇੱਥੇ ਲਾਵਾਂਗੇ ਇੱਕ ਕੁਰਸੀ ਜਾ ਕੇ ਗਰਮੀਆਂ ਨੂੰ ਰਿਖਿਆ ਕਰਾਂਗੇ ਤੇ ਵਧੀਆ ਇੱਥੇ ਸਮਾਂ ਕਿ ਧੁੱਪ ਬਹੁਤ ਸੁਣੀ ਰਹਿੰਦੀ ਹੈ ਇੱਥੇ ਮਨ ਲੱਗਾ ਰਹਿੰਦਾ ਖੁੱਲੇ ਡੁੱਲੇ ਥਾਂ ਹੈ ਹੱਥੋਂ ਪਾਉਂਦੀ ਆ ਇੱਥੇ ਗਦਾਮ ਦਾ ਇੱਕ ਤੁਮਰਾ ਪਾ ਲੈਣਾ ਉਹ ਸਵਾਦ ਲੈਣਾ ਆ ਵਿੱਚ ਵਿੱਚ ਘੁੰਮਿਆ ਕਰਨਾ ਆਪਾਂ ਉਹ ਸਾਹਮਣੇ ਮੀ ਆਵੇ ਕੁਛ ਵੀ ਹੋਵੇ ਆਪਾਂ ਇੱਧਰ ਨਹੀਂ ਆ ਗਾ ਕਹਿੰਦਾ ਫੇ ਗੱਲੇ ਤਾਂ ਉੱਧਰ ਹੀ ਇੱਥੇ ਨਾ ਇਹਨਾਂ ਪਸ਼ੂਆਂ ਨੂੰ ਮਨ ਬਹੁ ਲੱਗਦਾ ਘਰ ਜਾਣ ਨੂੰ ਮਨ ਨਹੀਂ ਕਰਦਾ ਦਿਰ ਕੁਛ ਹੋ ਜਾਂਦਾ ਨਾ ਇੱਥੇ ਬੰਦਿਆਂ ਨੂੰ ਮਨ ਲੱਗਦਾ ਜਾਓ ਤਾਂ ਸੁਤ ਨਹੀਂ ਹੁੰਦਾ ਨਾ ਨਾ ਨਿਗਾਹ ਰਿੰਦੀ ਆ ਤੇ ਇਸ ਕਰਕੇ ਨਾ ਕਿਉਂਕਿ ਪਸ਼ੂ ਇੱਕ ਬੰਦੇ ਦੇ ਸਾਥ ਨਿਭਾਉਂਦੇ ਆ ਬੰਦਾ ਤੇ ਬੰਦੇ ਛੱਡ ਜਾਂਦਾ ਆ ਸਹੀ ਗੱਲ ਪਸ਼ੂ ਆਪਾਂ ਛੱਡਾਂਗੇ ਸਾਨੂੰ ਛੱਡੂਗਾ ਜਾਨਵਰ ਨਹੀਂ ਜਾਨਵਰ ਤਾਂ ਸਾਥ ਪੁਰਾਣਾ ਨਿਭਾਉਂਦਾ ਆ ਇੱਕ ਇਹ ਜਾਨਵਰ ਇਹ ਤੇ ਇੱਕ ਕੁੱਤੇ ਬੰਦਾ ਬੰਦੇ ਨੂੰ ਛੱਡ ਜਾਂਦਾ ਆ ਪਰ ਜਾਨਵਰ ਨਹੀਂ ਛੱਡਦੇ ਆਪਾਂ ਛੱਡਾਂਗੇ ਛੱਡ ਇਹ ਜਾਣਗੇ ਕਿਉਂਕਿ ਅੱਜ ਕੱਲ੍ਹ ਰੇਸਤੇ ਜਿਹੜੇ ਹਨ ਉਹ ਉਹ ਕੱਚੇ ਹੋ ਗਏ ਕੁੱਤੇ ਖੂਨ ਟਿੱਟਾ ਹੋ ਗਿਆ ਕਹਿੰਦੇ ਹੁੰਦੇ ਨਾ ਖੂਨ ਐ ਪਾਣੀ ਪੈ ਗਿਆ ਸਹੀ ਗੱਲ ਇਹਨਾਂ ਬਾਤ ਦੀ ਕਰ ਲੋ ਕਿਸੇ ਦਾ ਕੋਈ ਕਿਸੇ ਸਪੋਰਟ ਨਹੀਂ ਕਰਦਾ ਹੈਗਾ ਨਾ ਮਾਰੇ ਟਾਈਮ ਦੇ ਵਿੱਚ ਜਾਣਦਾ ਕੋਈ ਨਹੀਂ ਕੋਈ ਨਹੀਂ ਜੇ ਜਦੋਂ ਲੋੜ ਹੁੰਦੀ ਹੈ ਕਿਸੇ ਨੂੰ ਤੇ ਅਸੀਂ ਦੇਖੋ ਹੈਲਪ ਕਰਦੇ ਆਂ ਵੀ ਚਲੋ ਸਾਡੀ ਵੀ ਕਾਹ ਕਰਨਗੇ ਹੈਲਪ ਪਰ ਨਹੀਂ ਉਹ ਭੁੱਲ ਜਾਂਦੇ ਆ ਮੋਕੈਨ ਨੂੰ ਭੋਲਣਦੇ ਜਿਹੜਾ ਨੰਗਿਆ ਹੁੰਦਾ ਨਾ ਉਹਦੀ ਸਾਡੀ ਗੱਲਬਾਤ ਕੀਤੀ ਸੀ ਕਿਤੇ ਵੀ ਹੁਣ ਨਾ ਇਹਨਾਂ ਨੂੰ ਜਿਆਦਾ ਨਹੀਂ ਕਰਨਾ ਹੈਗਾ ਫਿਰ ਫੋਨ ਕਰਨ ਨੂੰ ਸਾਡੇ ਬਰੋਨੋਂ ਖੜ ਜਾਂਦੇ ਆ ਚਲੋ ਕੋਈ ਗੱਲ ਨਹੀਂ ਚੰਗੇ ਮੜੇ ਦੇ ਨਾਉਂਦੇ ਹੀ ਆ ਹਾਂਜੀ ਉਹਨਾਂ ਦੀ ਨਾ ਜੇ ਸਾਡੇ ਤੇ ਅੱਜ ਦੇ ਇਦਾਂ ਦੇ ਦਿਨ ਦਿਨ ਗੱਲ ਕਰਦੇ ਆਂ ਵੈਸੇ ਗੱਲ ਕਰਦੇ ਆਂ ਨਾ ਤੇ ਇਸ ਕਰਕੇ ਨਾ ਕਦੀ ਨਾ ਨੇਕੀ ਕਰੋ ਮੈਂ ਤੇ ਇਹ ਗੱਲ ਕਹਿਣਾ ਹੈ ਜਿਆਦਾ ਕਰੋ ਤਾਂ ਫਿਰ ਨੇਕੀ ਕਰੋ ਵੀ ਨਾ ਕਿਸੇ ਨਾਲ ਕੋਈ ਮਾਰਵਾਕ ਲਾਓ ਪਰ ਇਹ ਤਾਂ ਨੇਕੀ ਨੁਕੀ ਨੁਕੀ ਬੇਈਮਾਨੀ ਠੋਕੇ ਕਰੋ ਉਹ ਕਿੰਨੇ ਦਿਨ ਨਾ ਨੇਕੀ ਕਰੇ ਚਿੱਤਰ ਖਾ ਜਿੰਨੀ ਬੇਈਮਾਨੀ ਹੁੰਦੀ ਹੈ ਓਨੀ ਕਰੋ ਜਿੰਨੀ ਬੇਈਮਾਨੀ ਕਰੋਗੇ ਓਨੀ ਤਰੱਕੀ ਕਰੋਗੇ ਸਹੀ ਗੱਲ ਓਦੀ ਕਦੀ ਵੀ ਕੰਦੇਕੀ ਨੁਕੀ ਨਾ ਕਰੀ ਅੱਜ ਕੱਲ ਰਣਜੀਤ ਬਾਵਾ ਦਾ ਗਾਣਾ ਵੀ ਆ ਨਾ ਐ ਐ ਇਮੋਸ਼ਨਲ ਹੁੰਦਾ ਇਹਦਾ ਕੋਈ ਗਾਣਾ ਨਾਮ ਜੇਤਾ ਨਹੀਂ ਐ ਇਮੋਸ਼ਨਲ ਬੰਦਾ ਮਰਦਾ ਇਹ ਹੈ ਐਮੋਸ਼ਨਲ ਬੰਦਾ ਮਰਦਾ ਲੁੱੱਚੀ ਬੰਦਿਆਂ ਦੀ ਉਮਰ ਬਥੇਰੀ ਹੈ ਉਮਰ ਬਥੇਰੀ ਸਹੀ ਗੱਲ ਆ ਉਹ ਗੱਲ ਆ ਵੀ ਐਮੋਸ਼ਨਲ ਬੰਦਾ ਮਰਦਾ ਥੱਕ ਬੰਦਿਆਂ ਦੀ ਉਮਰ ਬਥੇਰੀ ਜਿਹੜੇ ਬੇਈਮਾਨੀ ਕਰਦੇ ਲੋਕਾਂ ਨੂੰ ਉਹਨਾਂ ਦੀ ਉਮਰ ਬਹੁਤ ਲੰਬੀ ਹੁੰਦੀ ਆ ਤੇ ਜਿਹੜਾ ਬੰਦਾ ਕਿਸੇ ਦੇ ਨਾ ਦੁੱਖ ਵਲ ਦੇਖ ਕੇ ਜਾਂ ਕਿਸੇ ਦੇ ਉੱਤੇ ਕੀ ਹੋ ਰਿਹਾ ਆ ਸਾਡੇ ਵਰਗੇ ਭਾਵ ਕੋ ਹੋ ਜਾਂਦਾ ਐਮੋਸ਼ਨਲ ਹੋ ਜਾਂਦਾ ਨਾ ਉਹ ਬੰਦਾ ਅੱਜ ਵੀ ਕੱਲ ਵੀ ਉਹ ਡਾਊਨ ਹੀ ਜਾਊਗਾ ਬਿਲਕੁਲ ਐਮੋਸ਼ਨਲ ਨਾ ਹੋਇਆ ਕਰੋ ਕਿਸੇ ਤੇ ਵੀ ਬਸ ਕੋਈ ਚੱਕਰ ਨਹੀਂ ਕਰ ਮਸਟ ਸਟਰੋਂਗ ਰਹਾ ਕਰੋ ਆਪਣੇ ਆਪ ਤੇ ਨਾ ਇਮੋਸ਼ਨਲ ਹੋ ਕੇ ਫਿਰ ਆਪਾਂ ਆਪਣਾ ਘਟਾ ਕਰ ਲੈਂਦੇ ਆ ਇਮੋਸ਼ਨਲ ਹੋਣ ਦਾ ਮਤਲਬ ਨਹੀਂ ਹੈਗਾ ਪਿਤਾਰਸ ਆਪਾਂ ਕਰ ਲੈਂਦੇ ਹਾਏ ਤਸ ਆਪਾਂ ਕਰਦੇ ਆ ਵੀ ਤੇ ਇਦਾਂ ਦਾ ਪਰ ਨਹੀਂ ਅੱਖਾਂ ਫੇਰ ਜਾਂਦੇ ਬਾਅਦ ਇਹਨਾਂ ਦਾ ਆਪਾਂ ਤਸ ਕਰਦੇ ਜਾਂ ਫਿਰ ਇਹਨਾਂ ਦਾ ਪਛਾੜਾ ਕਰਦੇ ਆ ਨਾ ਪਰ ਅਸੀਂ ਦੇਖ ਦੇਖ ਲਿਆ ਸੀ ਆਪਣੇ ਹੱਥੀਆਂ ਉਲ ਵਰਤ ਕੇ ਹਨਾ ਅਸੀਂ ਥੋੜੇ ਪਿੱਛੇ हट ਗਏ ਆ ਤੇ ਬਾਕੀ ਤੁਹਾਨੂੰ ਉਹ ਦਿਖਾਉਣੇ ਕਟੀਆਂ ਆਪਾਂ ਆ ਆਪਾਂ ਦਿੱਤੀਆਂ ਕਿਹੜੀਆਂ ਕਟੀਆਂ ਦੂ ਤੇ ਆ ਦੇਖੋ ਬੱਚੀਆਂ ਨੇ ਕਿੰਨੇ ਸੁਣੀ ਆਪਾਂ ਦੋ ਕਟੀਆਂ ਦਿੱਤੀਆਂ ਕਿਸੇ ਨੇ ਤੇ ਇੱਕ ਪਰਸਵਾਂਦੀਆਂ ਆ ਸੱਚੇ ਮਿੱਤਰ ਸੀ ਆਪਣਾ ਕਹਿੰਦਾ ਲਿਆ ਜਾ ਤੇ ਤੇ ਇਹ ਜ ਕਟੀਆਂ ਜਿਹੜੀਆਂ ਹੈਗੀਆਂ ਨਾ ਆ ਥੋੜੀ ਕਮਜ਼ੋਰ ਆ ਕੋਈ ਚੱਕਰ ਨੀਗਾ ਇਹ ਆਪਾਂ ਨੂੰ ਕਿਸੇ ਨੇ ਦਿੱਤੀਆਂ ਆ ਆਪਾਂ ਨੇ ਕਿਸੇ ਜੱਤੀਆਂ ਸੱਜਾ ਮਿੱਤ ਨੇ ਕਹਿੰਦਾ ਵੇ ਦੋ ਕਟੀਆਂ ਲੈ ਜਾ ਵੀ ਮੈਂ ਬਾਹਰ ਚਲੇ ਜਾਣਾ ਤੇ ਮੈਂ ਮੱਝਾਂ ਵੇਚ ਦਿੱਤੀਆਂ ਆ ਤੇ ਇਹ ਰਿਕਾਡ ਵਾਲੀ ਕੋਈ ਕੋਈ ਗੱਲ ਨਹੀਂ ਇੱਕ ਹੈਗੀ ਆ ਨੀਲੀ ਰਾਵੀ ਦੀ ਇੱਕ ਹੈਗੀ ਆ ਮੋਰਾ ਦੀ ਆ ਜਿਹੜੇ ਮੇਰੇ ਭਣਾ ਭਰਾ ਰੱਖਦੇ ਨੇ ਪਸ਼ੂ ਉਹਨਾਂ ਨੂੰ ਪਤਾ ਹੋਊਗਾ ਦੇਖਿਓ ਤੁਸੀਂ ਅੱਜ ਤੋਂ ਮਹੀਨੇ ਤੱਕ ਦੇਖਿਓ ਕੀ ਬਣਦਾ ਇਹਨਾਂ ਦਾ ਅਲੱਗ ਕਨੇ ਸੋਹਣੀਆਂ ਲੱਗਦੀਆਂ ਅੱਜ ਤੋਂ ਮਹੀਨੇ ਤੱਕ ਮੇਰੀ ਪੂਛ ਵੀ ਜਿੱਤੀ ਆ ਤੇ ਮੇਰੇ ਪੈਰ ਵੀ ਜਿੱਤੇ ਖੋਰੇ ਦੇ ਹੈਗੀ ਆ ਨੀਲੀ ਰਾਵੀ ਦੀ ਉਹ ਮੋਰਾ ਦੀ ਆ ਅੱਜ ਤੋਂ ਮਹੀਨੇ ਬਾਅਦ ਦੇਖਿਓ। ਇਹ ਆ ਦੇਖੋ ਆ ਨੀਰੀ ਕਾਲੀ ਪਰ ਇਹਦੀ ਪੂਛ ਚਿੱਟੀ ਆ। ਇਹ ਥੋੜੀ ਕਮਜ਼ੋਰ ਆ। ਇਹਨੂੰ ਜਦੋਂ ਠੰਡ ਚ ਆ ਗਈ ਹੈ ਨਾ। ਇਹ ਥੋੜੀ ਕਮਜ਼ੋਰ ਆ ਏ। ਕੋਈ ਗੱਲ ਨਹੀਂ ਤੋਂ 1 ਮਹੀਨੇ ਤੱਕ ਦੇਖਿਓ। ਇਹ ਕਟੀਆਂ ਇੱਥੇ ਆਈਆਂ ਨਹੀਂ ਆਇਆ। ਉਹ ਵੀ ਦੇਖੋ ਕਿ ਤਕੜੀ ਹੁੰਦੀ ਆ। ਕੋਈ ਠੰਡ ਕਰਕੇ ਆ ਉਹਦੇ ਸਾਂਭੀਆਂ ਪੂਰੀਆਂ ਜਿੱਤੋਂ ਭਾਂਦੀਆਂ ਆ। ਕੋਈ ਗੱਲ ਨਹੀਂ ਆਪਾਂ ਹੁਣ ਸ਼ੁਰੂ ਹੋ ਗਏ। ਇੱਥੇ ਮੈਂ ਬਰੇਮੇ ਕਾਫ ਤੇ ਗੁੜ ਤੇ ਆਪਣੇ ਉਹ ਮਲਪਾ ਦੀ ਗੋਲੀ ਹਫ਼ਤੇ ਬਾਅਦ ਇਹਦੇ ਅੰਦਰ ਜਾ ਕੇ ਨੇ ਇਹਨਾਂ ਦੇ। ਦੇਖੋ ਕੀ ਬਣਦਾ ਇਹਨਾਂ ਦਾ। ਇਹ ਤਾਂ ਤੁਸੀਂ ਦੇਖੋ ਮਹੀਨੇ ਦਾ ਤਾਂ ਦਿਖਾਵਾਂਗੇ ਵੀਡੀਓ ਪਾ ਕੇ ਇਹਨਾਂ ਦੀ ਇਹ ਤਾਂ ਰਾਜੀ ਕਰ ਦੇਣੀ ਆਪਾਂ ਬਿਲਕੁਲ ਬਿਲਕੁਲ ਉਹ ਬੰਦਾ ਬਾਹਰ ਦੇਣਾ ਸੀ ਜਦੋਂ ਮੈਂ ਤੁਹਾਨੂੰ ਹੂੰ ਉਹਨੇ ਬਾਹਰ ਦੇਣਾ ਸੀ ਬੰਦੇ ਨੇ ਵਧੀਆ ਸੇਵਾ ਕਰਕੇ ਤੁਹਾਨੂੰ ਕਿਹੋ ਜਿਹੀ ਲੱਗੀਆਂ ਅਹੀਂ ਨਿਕ ਨਿਕੀਆਂ ਨਾ ਇਸ ਬੈਗ ਬਣਾਏ ਨਿਆਣੇ ਸਾਡੇ ਸਾਡੇ ਖੇਡੇ ਪਏ ਨਾ ਕੀ ਆ ਇਹਨਾਂ ਨਾਲ ਗੱਲਾਂ ਕਰਦੇ ਆ ਗੱਲ ਆ ਨਿਆਣਾਂ ਚਾਹ ਹੀ ਬੜਾ ਆ ਸਾਨੂੰ ਤਾਂ ਬੜਾ ਚਾਹ ਆ ਹੋਰ ਬੋਲਦੀਆਂ ਆ ਓਏ ਓਏ ਨਾਲ ਬੈਸ ਹਨ ਹੁੰਦਾ ਵੀ ਨਾ ਸਾਰੇ ਬੈ ਜਾਨਵਰਾਂ ਦਾ ਬਹੁਤ ਪਿਆਰਿਆ ਪਿਆਰਿਆ ਕੁੱਤਿਆਂ ਨਾਲ ਬਿੱਲਿਆਂ ਨਾਲ ਪਸ਼ੂਆਂ ਨਾਲ ਮਹੀਆਂ ਨਾਲ ਗਈਆਂ ਨਾ ਨਹੀਂ ਸੁਖਣਾ ਹੁਣ ਇਹ ਡਰਦੀਆਂ ਸਿੰਘੀਆਂ ਜਦੋਂ ਆਉਂਦੀਆਂ ਪਰਸੋਂ ਐਤਵਾਰ ਆਈਆਂ ਤੂੰ ਡਰਦੀ ਨਹੀਂ ਕਿ ਪੰਨੇ ਵਾਲੇ ਦਿਨ ਆਈਆਂ ਪੰਨੇ ਵਾਲੇ ਦਿਨ ਬਾਬੇ ਨਵੇਂ ਸਾਲਾ ਗਿਫਟ ਲਾ ਲੋ ਆਈਆਂ ਜੀ ਨਵੇਂ ਸਾਲਾ ਗਿਫਟ ਹੈਨਾ ਬਰੀ ਨਾਈਸ ਤੇ ਮਿਹਨਤ ਕਰਾਂਗੇ ਮਿਹਨਤ ਕਰਨ ਨੂੰ ਘਾਟਾ ਨਹੀਂ ਹੈਗਾ ਤੇ ਬਹੁਤ ਕੁਛ ਮਿਹਨਤ ਕਰਦੇ ਹਨ ਹੈਨਾ ਕਹਿੰਦਾ ਦੋ ਕਟੀਆਂ ਲੈ ਜਾ ਮੱਝਾਂ ਵਾਂ ਦੇ ਦਿੱਤੀਆਂ ਆ ਨਾ ਮੈਂ ਗੱਲ ਇਹ ਆ ਕਿ ਕਮਜ਼ੋਰ ਬਹੁਤ ਆ ਚਲੋ ਕੋਈ ਗੱਲ ਮੈਂ ਕਰਦਾਂਗਾ ਜੀ ਆਪਾਂ ਇਹਨੂੰ ਥੋੜੇ ਅੰਦਰ ਮਲਾਪੇ ਲਾਦਾ ਮੈਂ ਕੀੜੇ ਆ ਦੇ ਤਾਂ ਹੀ ਉਹਦਾ ਨਾ ਤਾਂ ਥੋੜੀ ਕਮਜ਼ੋਰ ਰਹਿ ਗਈ ਹੈ ਗਰੋਥ ਆ ਥੋੜੇ ਐਕਟਿਵ ਆ ਇਹ ਹੈਗੀ ਆ ਹਾਂ ਕੇਰ ਨਹੀਂ ਕੀਤੀ ਜੀ ਚਲੋ ਰਾਜੀ ਰਹਿਣ ਕੋਈ ਗੱਲ ਨਹੀਂ ਜੇ ਹੁਣ ਕਮਜ਼ੋਰ ਤੇ ਭਲਕ ਨੂੰ ਆਪੇ ਬਾਦੇ ਦਾ ਕੰਮ ਹੀ ਆ ਇਹ ਕਿਹੜਾ ਘਟੇ ਦਾ ਤਾਂ ਉਹ ਜਿਹੜੀ ਝੋਟੀਆਂ ਮੈਂ ਨਿੱਕੀ ਜੀ ਉਹ ਵੀ ਇਦੇ ਪਾਲੀ ਸੀਗੀ ਤੇ ਸੁਖਨ ਉਹ ਵੀ 3 ਸਾਲ ਦੀ ਹੋ ਜਾਣੀ ਹੈ ਆਪਣੇ ਅਕਤੂਬਰ ਨੂੰ ਅੰਦਰ ਬਾਦੀ ਪੱਠੇ ਪਾ ਦੀਗੀ ਤੇ ਪੱਠੇ ਪਾ ਦੋ ਇਹਨਾਂ ਨੂੰ ਆ ਮੱਝਾ ਮਾਰਦੇ ਹਾਂ ਤੂੰ ਮੇਰੇ ਅੰਦਰ ਤੂੰ ਹਾਏ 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 ਕਹਿੰਦੀ ਮੈਨੂੰ ਕੱਲੀ ਛੱਡ ਤਾਂ ਬਾਹਰ ਹਾਂ ਹਾਂ ਤੈਨੂੰ ਵੀ ਲੈ ਜਾਂਦੇ ਅੰਦਰ ਕੋਈ ਨਹੀਂ ਕੋਈ ਨਹੀਂ ਸਬਰ ਕਰ ਹਾਂ ਹਾਂ ਇਹ ਵਰਕਤ ਆ ਸਾਡੇ ਘਰ ਦੀ ਵਰਕਤ ਵਰਕਤ 2 ਤੋਂ ਵਰਕਤ 1 ਕਰਦਾ ਹਾਂ ਸਬਰ ਕਰ ਰਿਓ ਹਾਂ ਹੋ ਗਈਆਂ ਠੰਡਾ ਕਿੱਦਾਂ ਕਰਨ ਲੱਗਿਆ ਪਾਣਾ ਨੂੰ ਦੇਣ ਗਿਆ ਕਹਿੰਦੀ ਵੀ ਉਹਨੂੰ ਲੈ ਗਏ ਆ ਤੇ ਮੈਨੂੰ ਛੱਡ ਤਾਂ ਬਾਹਰ ਕਿੰਨੇ ਸਿਆਣੇ ਜਾਨਵਰ ਹੈ ਦੇਖੋ ਘਰ ਲੱਗੋ ਖਾਣ ਇਹ ਨਾ ਮੱਝਾਂ ਹੈਗੀਆਂ ਡੈਰੀ ਦੀਆਂ ਸੁੱਕਾ ਬਹੁ ਖਾਂਦੀਆਂ ਆ ਇਹ ਦੇਖੋ ਸੁੱਕੀ ਖਾਂਦੀਆਂ ਨੇ ਇਹ ਸੁੱਕੀ ਤੂੜੀ ਪਾਈ ਆ ਤੇ ਫਟਾਫਟ ਗੱਪ ਗੱਪ ਕਰਕੇ ਖਾਈ ਜਾਂਦੀਆਂ ਤੇ ਜਦੋਂ ਆਪਾਂ ਹਰਾ ਪਾਉਨੇ ਆ ਤੇ ਹਰਾ ਦਾਣਾ ਖਾਂਦੀਆਂ ਨਹੀਂ ਗੀਆਂ ਪਰ ਫਿਰ ਵੀ ਆਪਾਂ ਸਾਰਾ ਕੁਝ ਪਾਈ ਜਾਣਾ ਤੇ ਬਸ ਜਦ ਥੋੜਾ ਨਾ ਅਲੂੜੀ ਬਾਦਨ ਪਤਰੇ ਹੋ ਜਾਣੇ ਆ ਫੇਨ ਲਾਇਆ ਕਰਾਂਗੇ ਇਹਨਾਂ ਨੂੰ ਨਾ ਲੱਗ ਤੂਪੇ ਤੂਪੇ ਬੰਦਿਆ ਕਰਨੀ ਆ ਇਹ ਲక్ష్ਮੀ ਆ ਸਾਡੇ ਘਰ ਲక్ష్ਮੀ ਆ ਹਾਂ ਹਾਂ ਇਹ ਮੇਰੇ ਪਤਾ ਅੰਦਰ ਡੇਣਾ ਤੂੰ ਹੂੰ ਉਹ ਬੱਸ ਬੱਸ ਹਾਂ ਕੋ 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 ਨਾ ਕਿਲੇ ਰੱਸੀ ਉਤੇ ਪਿਸ਼ਾਪ ਕਰਤਾ ਉਹਨੇ ਹਾਂ ਤੋਲੇ ਬਾਜੋਂ ਕੋਈ ਕਰ ਮਿਹਨਤ ਕਰੋ ਜੀ ਬਹੁਤ ਕੁਛ ਆ ਹੈ ਨਾ ਪਿਸ਼ਾਪ ਨਹੀਂ ਹੈਗਾ ਹਾਂ ਤੁਹਾਨੂੰ ਦਿਖਾਈਆਂ ਖੇਡਾਂ ਇੱਕ ਸਾਧ ਦੀਆਂ ਇਹ ਨਾਲ ਸਾਡਾ ਮਨ ਲੱਗਾ ਰਹੂਗਾ ਦੇਖੋ ਜੀ ਮਿਹਨਤ ਕਰਾਂਗੇ ਪਾਲਾਂਗੇ ਆਪੇ ਹੋ ਜਾਣੀਆਂ ਇਹ ਤੇ ਹੁਣ ਵੈਸੇ ਛੋਟੇ ਛੋਟੇ ਜਿਆਦਾ ਲੱਗਦੀਆਂ ਹਾਂ ਹਾਂ ਤੈਨੂੰ ਇਹਦੇ ਤੈਨੂੰ ਇਹਦੇ ਲ ਜਾਂਦੇ ਆਪਾਂ ਧਲੋਕ ਜਾ ਐਡੀ ਕਾਦੀ ਕਾਲੀ ਦਿਨ ਪਈ ਆ ਹੂੰ ਇਹਨਾਂ ਨਾ ਮਨ ਲੱਗ ਰਹਿੰਦੇ ਇਹਨਾਂ ਨਾਲ ਗੱਲਾਂ ਕਰੀ ਜਾਂਦੀਆਂ ਇਹ ਸਾਨਾ ਗੱਲਾਂ ਕਰਦੇ ਸੀ ਇਹਨਾਂ ਨਾਲ ਗੱਲਾਂ ਕਰੀ ਦੀਆਂ ਹੋਸ਼

ਓਏ ਰਸਟਾ ਆਸ਼ ਲਓ ਜੀ ਆਪਾਂ ਸਾਗ ਕੋਟ ਲਿਆ ਤਾਂ ਕੋਟ ਕੇ ਉਹਨੂੰ ਸੇਕਾ ਲਵਾ ਕੇ ਤੇ ਮੈਂ ਘਰ ਰੱਖਿਆ ਹੀ ਹੈ ਤੇ ਦੇਖੋ ਜੀ ਕਈ ਵਾਰੀ ਨਾ ਮਨ ਪਰੇਸ਼ਾਨ ਹੁੰਦਾ ਨਾ ਵੀ ਵੀਡੀਓ ਬਣਾਉਣ ਦਾ ਮਨ ਨਹੀਂ ਕਰਦਾ ਤੁਹਾਨੂੰ ਪਤਾ ਹੈ ਅੱਜ ਕੱਲ ਸੋਕਾ ਕੋਈ ਨਹੀਂ ਹੈ ਸਾਰੇ ਟੈਨਸ਼ਨਾਂ ਹੁੰਦੀਆਂ ਹਨਾ ਦੇਸ ਕਰਕੇ ਹੈ ਨਾ ਮਨ ਕਰੇ ਵੀ ਬੜਾ ਪਛਾਣ ਹੁੰਦਾ ਏਦਾਂ ਲੱਗਦਾ ਮੈਨੂੰ ਕਈ ਵਾਰ ਏਦਾਂ ਨਾ ਮੈਂ ਕੱਲੀ ਰਹਿ ਗਈ ਹੁੰਦੀ ਹਾਂ ਰਿਵਾਰਚ ਬੈਠੇ ਬੈਠੇ ਵੀ ਹੈ ਨਾ ਸਭ ਮਹਿਸੂਸ ਹੁੰਦਾ ਜਾਂਦਾ ਏਦਾਂ ਤੇ ਜਿੰਨੇ ਰਸਤਾ ਹੋ ਗਿਆ ਟਾਈਮ ਹੁਣ ਹੋ ਵੀ ਰਹਿ ਰਸ ਤੇ ਚਲੋ ਇਹ ਮੈਨੂੰ ਉੱਠਣ ਨੂੰ ਜੀ ਨਹੀਂ ਕਰਦਾ ਹੈਗਾ ਇਸੇ ਇੱਕ ਮੋੜੇ ਬੈਠੇ ਰਹੀ ਜੀ ਤੇ ਕੋਰੀ ਅਗਵਾਲ ਕਿੰਨੀ ਕੰਮ ਹੋ ਜਾਂਦੇ ਆ ਤੇ ਚਲੋ ਮੈਂ ਤਾਂ ਦੁੱਧ ਹੁਣ ਮਚੋਇਆ ਸੀਗਾ ਚਲ ਗਰਮ ਕਰ ਲੈਨੇ ਆ ਚੁੱਲਾ ਵੀ ਆ ਗਿਆ ਰਿਹਾ ਨਾ ਇਹਨੂੰ ਭਰ ਗਿਆ ਭਰਿਆ ਸੀ ਤਾਂ ਬਾਹਰ ਥੋੜੀਆਂ ਗਿਆਰੀਆਂ ਕੱਢੀਏ ਬੁੱਢੀ ਗਰਮ ਕਰਕੇ ਜਾਂ ਜਾ ਕੇ ਰੋਟੀ ਪਕਾਉਨੇ ਆ ਕਿੱਥੇ ਹੁਣ ਨਿਰਾ ਸਾਢੇ ਪੰਜ ਹੋ ਗਏ ਨਾ ਹੋ ਗਿਆ ਕਿ ਤੋ ਇਹ ਕੰਮ ਜਿੱਦਾਂ ਲੱਗਦਾ ਆਪਣਾ ਆਪ ਤਾਂ ਸਿਰ ਪਾਉਂਦਾ ਟਾਈਮ ਹੀ ਨਹੀਂ ਲੱਗਦਾ ਹੈਗਾ ਸਾਢੇ ਹਾਂ ਅਜੇ ਸਿਰ ਹੀ ਨਹੀਂ ਪਾਇਆ ਸੌਂ ਗਈ ਦਿਵਾਲੀ ਰਹੀ ਚੱਲਿਆ ਆਵਦਾ ਦੋ ਪਾਇਆ ਪਿਆ ਹਾਂਜੀ ਲੈ ਜਾਓ ਹਾਈ ਕੰਮ ਨਹੀਂ ਮੁੱਕਣੇ ਜਿੰਦ ਮੁੱਕ ਜਾਣੀਆਂ ਕੰਮ ਕਰਦੇ ਚੱਲਦੇ ਰਹਿਣੇ ਆ ਤੇ ਕੰਮ ਜਿੱਦਾਂ ਹੀ ਬੱਸ ਨਾ ਕਿੰਨਾ ਟਾਈਮ ਉਹੀ ਗੱਲ ਆ ਤੇ ਤੁਸੀਂ ਵੀਡੀਓ ਨੂੰ ਸਪੋਰਟ ਨਹੀਂ ਕਰਦੇ ਬਲੌਗ ਨੂੰ ਬਿਲਕੁਲ ਸਪੋਰਟ ਨਹੀਂ ਕਰਦੇ ਹੈਗੇ ਇਸ ਕਰਕੇ ਮਨ ਟੁੱਟ ਜਾਂਦਾ ਵੀ ਬਲੌਗ ਬਣਾਉਣ ਨੂੰ ਮਨ ਨਹੀਂ ਕਰਦਾ ਹੈਗਾ ਦਿਨਾ ਲਾਈਕ ਕਰਦੇ ਨਾ ਫੁੱਲ ਵਾਚ ਕਰਦੇ ਆ ਤੇ ਸਕਿਪ ਕਰ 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 ਦੇਖਦੇ ਆ ਨਾ ਤੇ ਫੁੱਲ ਵਾਚਿੰਗ ਕਰਿਆ ਕਰੋ ਹਨਾ ਤੇ ਅੱਜ ਦੇ ਬਲੌਗ ਦਾ ਫੇ ਕਰਦੇ ਇਥੇ ਐਂਡ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਪਲੀਜ਼ ਪਲੀਜ਼ ਤੇ ਕੇ ਸ਼ੇਅਰ ਵੀ ਕਰ ਦਿਆ ਕਰੋ ਤੇ ਸਾਸ਼ਿਕਾ ਸਾਰਿਆਂ ਨੂੰ ਕੇਵਲ ਜੀ